Ludhiana ਪੁਲਿਸ ਨੇ ਸਰਾਭਾ ਨਗਰ ਇਲਾਕੇ ਵਿੱਚ ਸਥਿਤ ਇੱਕ ਨਿੱਜੀ Restaurant ਵਿੱਚ ਚੋਰੀ ਦੇ ਮਾਮਲੇ ਨੂੰ ਚੌਵੀ ਘੰਟਿਆਂ 'ਚ ਸੁਲਝਾਉਂਦੇ ਹੋਏ Restaurant ਦੇ ਮੈਨੇਜਰ ਅਤੇ ਵੇਟਰ ਸਮੇਤ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਦੋਂ ਕਿ ਮਾਮਲੇ 'ਚ ਕੁੱਲ ਛੇ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ ਹੈ। ਏਡੀਸੀਪੀ ਜ਼ੋਨ ਤਿੰਨ ਰਮਨਦੀਪ ਸਿੰਘ ਭੁੱਲਰ ਨੇ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਕੀ ਦੱਸਿਆ, ਆਓ ਸੁਣਦੇ ਹਾਂ।
ਸੋ ਇਹ ਮੁਕੱਦਮਾ ਨੰਬਰ ਚੌਦਾਂ ਹੈ ਜੀ। ਇਹ ਮਿਤੀ ਤੀਹ ਇੱਕ ਚੌਵੀ ਨੂੰ ਰਜਿਸਟਰ ਕੀਤਾ ਗਿਆ ਹੈ। ਇਹ 'ਚ ਧਾਰਾ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ, ਚਾਰ ਸੌ ਗਿਆਰਾਂ ਇਹ ਆਈ ਪੀ ਸੀ ਦਾ ਡਿਵੀਜ਼ਨ ਪੰਜ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀ। ਇਹ 'ਚ ਇਨਫੋਰਮੇਸ਼ਨ ਇਹ ਆਈ ਸੀ ਕਿ ਇੱਕ ਇਹ ਜਿਹੜਾ ਬੁਖਾਰਾ Restaurant ਹੈਗਾ ਕਿਪਸ ਮਾਰਕੀਟ ਦੇ ਨਾਲ, ਅਤੇ ਉੱਥੇ ਚੋਰੀ ਹੁੰਦੀ ਆ, ਰਾਤ ਦੇ ਸਮੇਂ 'ਚ ਚੋਰੀ ਹੁੰਦੀ ਆ। ਕੋਈ ਬੰਦੇ ਜਿਹੜੇ ਆ ਸੀ ਸੀ ਟੀ ਵੀ ਫੁਟੇਜਸ ਵਿੱਚ ਆਉਂਦੇ ਆ ਬੰਦੇ, ਅਤੇ ਉਹ ਬੰਦੇ ਉੱਥੋਂ ਦੁਕਾਨ ਤੋਂ ਤਕਰੀਬਨ ਲੱਖ ਕੁ ਰੁਪਇਆ ਅਤੇ ਲੈਪਟੋਪ ਚੋਰੀ ਕਰਕੇ ਜਾਂਦੇ ਆ। ਅਤੇ ਜਦੋਂ ਨੈਕਸਟ ਡੇ ਆ ਕੇ ਓਨਰ ਚੈੱਕ ਕਰਦਾ ਆ ਅਤੇ ਉਹਦਾ ਕੈਸ਼ ਮਿਸਿੰਗ ਹੁੰਦਾ, ਦੁਕਾਨ ਦੇ ਤਾਲੇ ਤੂਲੇ ਟੁੱਟੇ ਹੁੰਦੇ ਆ। ਉਹ ਆ ਕੇ ਇਤਲਾਹ ਦਿੰਦਾ ਅਤੇ ਇਲਾਕਾ ਪੁਲਿਸ ਪੰਜ ਨੰਬਰ ਡਿਵੀਜ਼ਨ ਦੇ S H O Jagjit Singh, A C P Civil Lines Jatin Bansal, ਇਹ ਟੀਮਾਂ ਬਣਾ ਕੇ ਇਹ ਆਪਣੀਆਂ ਟੈਕਨੀਕਲ ਅਤੇ ਹਿਊਮਨ ਸੋਰਸਾਂ ਰਾਹੀਂ ਇਹਨਾਂ ਨੇ ਜਦੋਂ ਇਨਫੋਰਮੇਸ਼ਨ ਗੈਦਰ ਕਰਨੀ ਸ਼ੁਰੂ ਕੀਤੀ ਤਾਂ ਇਹਨਾਂ ਨੂੰ ਕਲੂ ਮਿਲਿਆ ਕਿ ਜਿਹੜਾ ਇਸ Restaurant ਦਾ ਜਿਹੜਾ ਮੈਨੇਜਰ ਆ, ਉਹ ਵਿੱਚ ਪਰਸਨਲੀ ਇਨਵੋਲਵ ਆ। ਅਤੇ ਜਦੋਂ ਉਹਨੂੰ ਬੁਲਾ ਕੇ ਉਹਨੂੰ ਪੁੱਛਗਿੱਛ ਦੇ ਦੌਰਾਨ ਜਦੋਂ ਹੋਰ ਸਾਨੂੰ ਖੁਲਾਸੇ ਹੋਏ ਤਾਂ ਪਤਾ ਲੱਗਿਆ ਵੀ ਇਹਨੇ ਸਮੇਤ ਪੰਜ ਜਣੇ ਹੋਰ ਸੀ, ਟੋਟਲ ਸਿਕਸ ਪਰਸਨਸ। ਜਿਹੜੇ ਬਾਕੀ ਦੇ ਨੇ ਉਹ ਵੀ ਵਰਕਰ ਹੀ ਸੀਗੇ ਇਸ Restaurant ਦੇ, ਅਤੇ ਕੁਝ ਜਿਹੜੇ ਬੰਦੇ ਬਾਹਰੋਂ ਬੁਲਾ ਕੇ ਇਹਨਾਂ ਨੇ ਇਹਨਾਂ ਨੇ ਇਕੱਠੇ ਹੋ ਕੇ ਜਿਹੜੀ ਇਹ ਦੁਕਾਨ ਦੇ ਤਾਲੇ ਤੋੜ ਕੇ ਇੱਥੋਂ ਕੈਸ਼ ਚੋਰੀ ਕੀਤਾ, ਲੈਪਟੋਪ ਚੋਰੀ ਕੀਤਾ। ਅਤੇ ਇਹਨੂੰ ਜਿਹੜਾ ਕੈਸ਼ ਆ ਉਹ ਸੱਤਰ ਹਜ਼ਾਰ ਰੁਪਏ ਰਿਕਵਰ ਹੋ ਚੁੱਕੇ ਨੇ ਅਤੇ ਇੱਕ ਐਚ ਪੀ ਕੰਪਨੀ ਦਾ ਲੈਪਟੋਪ ਆ, ਉਹ ਵੀ ਰਿਕਵਰ ਕਰ ਲਿਆ ਗਿਆ।
Ludhiana Live ਲਈ ਰਜਿੰਦਰ ਸੋਨੀ।